ਹਾਂਜੀ ਮਿਤੀ 9 12 25 ਦੀ ਰਾਤ ਨੂੰ ਪਿੰਡ ਦਾਨ ਸਿੰਘ ਵਾਲਾ ਦੇ ਕੋਠੇ ਜੀਵਨ ਸਿੰਘ ਵਾਲਾ ਨੇ ਉੱਥੇ 7-8 ਘਰਾਂ ਨੂੰ ਅੱਗ ਲਗਾ ਕੇ ਸਾੜ ਦਿੱਤਾ ਗਿਆ ਸੀ। ਉਹਦੇ ਚ ਅਸੀਂ ਜਸਪ੍ਰੀਤ ਸਿੰਘ ਪੁੱਤਰ 베ਜਰ ਸਿੰਘ ਦੇ ਬਿਆਨ ਤੇ ਐਫਆਈਆਰ ਨੰਬਰ 3 ਦਰਜ ਕੀਤੀ ਸੀ। 10 12 25 ਨੂੰ ਵੱਖ-ਵੱਖ ਸੈਕਸ਼ਨਾਂ ਦੇ ਤਹਿਤ ਸੱਤ ਦੋਸ਼ੀ ਉਹਨਾਂ ਨੇ ਐਫਆਈਆਰ ਦੇ ਵਿੱਚ ਨਾਮਜ਼ਦ ਕਰਾਏ ਸੀ। ਜਿਨ੍ਹਾਂ ਦੇ ਵਿੱਚੋਂ ਅਸੀਂ 6 ਬੰਦੇ ਅਰੈਸਟ ਕਰ ਲਏ ਇੱਕ ਦੋਸ਼ੀ ਦੀ ਅਜੇ ਗ੍ਰਿਫਤਾਰੀ ਬਾਕੀ ਆ। ਦਰਾਨੇ 34 ਮਲਜ਼ਮ ਹੋਰ ਨਾਮਜ਼ਦ ਹੋਏ ਸੀਗੇ ਉਹਨਾਂ ਨੂੰ ਵੀ ਅਰੈਸਟ ਕਰ ਲਿਆ ਯਾਨੀ ਕਿ ਟੋਟਲ 10 ਮਲਜ਼ਮ ਅਸੀਂ ਨਾਮਜ਼ਦ ਕਰ ਲਏ ਇਹਦਾ ਜਿਹੜਾ ਮੇਨ ਮਲਜ਼ਮ ਸੀ ਉਹਦਾ ਨਾਮ ਹੈ ਹਾਂ ਹਾਂ ਉਹਦਾ ਰਮਿੰਦਰ ਸਿੰਘ ਉਰਫ ਨਿਹੰਗ ਉਰਫ ਇਹਨੂੰ ਕਾਫੀ ਨਾ ਦਲੇਰ ਸਿੰਘ ਇਹਦੇ ਨਾਮ ਨੇ ਇਹਨੂੰ ਅਰੈਸਟ ਕਰ ਲਿਆ ਹੁਣ ਅਜੇ ਇਹਦਾ ਰਿਮਾਂਡ ਲੈ ਕੇ ਰਿਮਾਂਡ ਮਿਲ ਗਿਆ ਹੁਣ ਮੈਡਮ ਕੀ ਕਰਨਾ ਹਾਂ ਹੁਣ ਪੇਸ਼ ਕਰਨੇ ਪੇਸ਼ ਕਰਕੇ ਰਿਮਾਂਡ ਲਵਾਗੇ ਅਗਲੀ ਪੁਛਗਿਛ ਕਰਾਂਗੇ ਇਹਨਾਂ ਤੋਂ ਹੋਰ ਜੋ ਇਹਨਾਂ ਨੇ ਕੀਤਾ ਹੈ ਕੀ ਹਥਿਆਰ ਵਰਤਿਆ ਜੋ ਵੀ ਕੀਤਾ ਜਾਏ ਹੋਰ ਕਿਹੜੇ ਮੋਲਜਮ ਹੈ ਇਹਨਾਂ ਤੋਂ ਪੁੱਛਗਿਸ਼ ਕਰਕੇ ਅਗਲੀ ਤਫਤੀਸ਼ ਜਾਰੀ ਰੱਖਾਂਗੇ ਇਹ ਪਿੰਡ ਦੇ ਸਰ ਮੇਨ ਕਾਰਨ ਕੀ ਸਾਰੀ ਸੜ ਗਈ ਸਰ ਮੇਨ ਕਾਰਨ ਕੀ ਹੋਇਆ ਵੀ 7-8 ਘਰਾਂ ਨੂੰ ਇਹਨਾਂ ਨੇ ਅੱਗ ਲਗਾ ਦਿੱਤੀ ਕੀ ਮੇਨ ਕਾਰਨ ਕੀ ਸੀ ਕਾਰਨ ਤਾਂ ਜੀ ਦਲੇਰ ਸਿੰਘ ਦੀ ਅਸੀਂ ਸਰਸਰੀ ਪੁੱਛਗਿਸ਼ ਕੀਤੀ ਹੈ ਜਿਹੜਾ ਮੇਨ ਮੋਲਜਮ ਆ ਉਹ ਉਹਦੇ ਦੱਸਣ ਮੁਤਾਬਕ ਵੀ ਉਹਦੇ ਘਰ ਦੀ ਤੋੜਪਨ ਕਰੀ ਸੀ ਇਹਨਾਂ ਨੇ ਤੇ ਇਹ ਇਹਨਾਂ ਦੀ ਸ਼ਰਾਬ ਵਗੈਰਾ ਪੀਤੀ ਸੀ ਰਾਤ ਨੂੰ ਇਕੱਠੇ ਹੋ ਕੇ ਉੱਥੇ ਚੱਲ ਗਏ ਤੇ ਕਾਰ ਦੇ ਵਿੱਚੋਂ ਇਹਨਾਂ ਨੇ ਪੈਟਰੋਲ ਕੱਢ ਕੇ ਕੰਨੀ ਚ ਪਾਇਆ ਤੇ ਮੁੜ ਕੇ ਉਹ ਛਿੜਕ ਕੇ ਅੱਗ ਲਾਉੇ ਰਏ ਜਿਵੇਂ ਕਿਸੇ ਦਾ ਦੁੱਖ ਆ ਉਹ ਭੰਨਿਆ ਉਹਦੇ 'ਚ ਪੈਟਰੋਲ ਛਿੜਕਿਆ ਤੇ ਅੱਗ ਲਾਤੀ ਇਸ ਤਰ੍ਹਾਂ ਕੀਤਾ ਇਹਨਾਂ ਨੇ ਬਾਕੀ ਅਜੇ ਉਹਨਾਂ ਦੀ ਹੁਣ ਕੁੱਝ ਕਿਸੇ ਅਜੇ ਜਾਰੀ ਹੈ ਜ ਜਰਮਾਨਡ ਲੈ ਲਾਂਗੇ ਨੁਕਸਾਨ ਦੇ ਨੁਕਸਾਨ ਕਪੜਿਆਂ ਵਗੈਰਾ ਦਾ ਹੋਇਆ ਮਕਾਨਾਂ ਦਾ ਹੋਇਆ ਜਿਸ ਤਰ੍ਹਾਂ ਦੇ ਆਪਣਾ ਸਾਰੇ ਗਰੀਬ ਘਰ ਜਿਹੜੇ ਮੁਲਜ਼ਮ ਉਹ ਵੀ ਮਤਲਬ ਕੋਈ ਬਹੁਤੇ ਤਕੜੇ ਨਹੀਂ ਹੈ ਉਹ ਬਸਤੀ ਸਾਰੀ ਬਸਤੀ ਮਤਲਬ ਐਸੀ ਭਰਾਮਾ ਦੀ ਹੈ ਸਾਰੀ ਢੀਡ ਤੇ ਵਿਅਕਤੀਆਂ ਵੱਲੋਂ ਕਿਹਾ ਗਿਆ ਵੀ ਅਸੀਂ ਚਿੱਟਾ ਮਤਲਬ ਵੇਚਣ ਤੋਂ ਰੋਕਿਆ ਗਿਆ ਸੀਗਾ ਇਸ ਨੂੰ ਲੈ ਕੇ ਸਾਡੇ ਘਰਾਂ ਤੇ ਜਿਹੜੀ ਅੱਖ ਲਗਾਈ ਗਈ ਹੈ ਸਾਡੇ ਤੇ ਤਸ਼ੱਦਦ ਜਿਹੜਾ ਉਠਾਇਆ ਗਿਆ ਕੀ ਕਹਿਣਾ ਚਾਹੁੰਗਾ ਜੋ ਵੀ ਮਤਲਬ ਇਹ ਕਹਿੰਦੇ ਕੋਈ ਚਿੱਟੇ ਵਾਲੀ ਗੱਲ ਆ ਉਹ ਤਸਦੀਕ ਕੀਤੀ ਜਾਊਗੀ ਜਿਹੜੀ ਬੰਦਾ ਸ਼ਾਮਲ ਤਪਤੀ ਹੋ ਕੇ ਕੋਈ ਬਿਆਨ ਦਿਖਾਉਣਾ ਚਾਹੁੰਦਾ ਉਹਦੀ ਗੱਲ ਦੀ ਪੂਰੀ ਉਹਦੀ ਤਸੱਲੀ ਕਰਾਈ ਕੋ ਇਹ ਸਾਰੇ ਇੱਕ ਹੀ ਬਸਤੀ ਦੇ ਰਹਿਣ ਵਾਲੇ ਆ ਤਸ਼ੱਦਦ ਨੂੰ ਕੋਈ ਬਾਹਰੋਂ ਨਹੀਂ ਆਇਆ ਅਸਰ ਆ ਪਾਈ ਚਾਰਾ ਹੀ ਆ ਜੇ ਦੇਖੀਏ ਸਰ ਪਰਿਵਾਰ ਵੱਲੋਂ ਦੱਸਿਆ ਗਿਆ ਕਿ ਬੋਤਲਾਂ ਵਿੱਚ ਪੈਟਰੋਲ ਪਾ ਕੇ ਬੰਬ ਬਣਾ ਕੇ ਉਸ ਤਰ੍ਹਾਂ ਸਿੱਟਿਆ ਗਿਆ ਇਹ ਦੋਸ਼ੀਆਂ ਨੇ ਜਿਹੜਾ ਵਸਾਇਆ ਦੱਸਿਆ ਵੀ ਕਾਰ ਦੇ ਵਿੱਚੋਂ ਕੈਨੀ ਉਹਨਾਂ ਨੇ ਪੈਟਰੋਲ ਕੱਢ ਲਈ ਜਿਹੜੇ ਘਰ ਚ ਵੜਦੇ ਸੀ ਘਰਾਂ ਦੇ ਲੋਕ ਪਹਿਲਾਂ ਹੀ ਘਰੋਂ ਭੱਜ ਗਏ ਸੀ ਉਹਨਾਂ ਦੇ ਦਸਨੂਤਾ ਕੋਈ ਮਿਲਿਆ ਨਹੀਂ ਉਹਨਾਂ ਨੂੰ ਵੀ ਜੋਸ਼ਮਾਨ ਸਿਓ ਤੇ ਪੈਟਰੋਲ ਛਿੜਕ ਕੇ ਹੋਵਾ ਕਲਾ ਦਿੰਦੇ ਸੀ ਕਿੰਨੇ ਗੰਦੀ ਚੀਜ਼ ਦੇ ਤੱਕ ਭਗੇ ਸਾਰੇ ਇਹ ਇਹ ਬੰਦੇ ਆਪਾਂ 10 ਦਾ ਅਰੈਸਟ ਕਰ ਲਏ ਇੱਕ ਰਹਿੰਦਾ ਜਿਹੜੇ ਨਾਮ ਜਿਹਦਾ ਬੰਦੇ ਅਨੁਕਸ਼ਾ ਤੇ ਉਹਨਾਂ ਨੇ ਲਿਖਾਇਆ ਵੀ ਹੋਰ ਵੀ 5-10 ਬੰਦੇ ਅਨੁਕਸ਼ਾ ਤੇ ਸੀ ਉਹ ਜਿਹੜਾ ਵੀ ਕੋਈ ਬੰਦੇ ਨਾਮਜ਼ਦ ਹੋਣਗੇ ਤੋਂ ਅਸੀਂ ਸਾਹਮਣੇ ਆਊਗਾ ਇਹਨਾਂ ਦੀ ਪੁੱਛਗਿੱਛ ਤੇ ਹੁਣ ਜਾਂ ਤਫਤੀਸ਼ ਦਰਾਂ ਉਹ ਬੰਦੇ ਅਰੈਸਟ ਕਰੇ ਜਾਣਗੇ ਉਹਦੇ ਬਾਰੇ ਸਾਨੂੰ ਬਾਤ ਜਾਣ ਕਰੀ ਪਹਿਲਾਂ ਵੀ ਇਹਨਾਂ ਦੇ ਹਕੂਮਤ ਦੇ ਨਾਲ ਪਹਿਲਾ ਮੁਕਦਮੇ ਦਰਜ ਹੈ ਨਸੀਬ ਅਰੇ ਹਜੇ ਇਹਨਾਂ ਦਾ ਚੈੱਕ ਅਪ ਕਰਾ ਲਾਂਗੇ ਆਪਾਂ ਅਜਿਹਾ ਰੈਸਟੀ ਕੀਤਾ ਮੁਰਲੀ ਪੁੱਤ ਜਿਵੇਂ ਮੁਤਾਬਕ ਜੀ ਨੇ ਕਿਸੇ ਹਰੇ ਜਾਹ ਹਸਪਤਾਲ ਕੀਤੀ ਹੈ ਜੀ ਜਿਹੜਾ ਦੋਸ਼ ਲੱਗਿਆ ਸੀ ਕਿ ਚਿੱਟੇ ਤੋਂ ਰੋਗ ਸੀ ਇਹ ਖੁਸ਼ ਨਹੀਂ ਹੋ ਚੀ ਜਾਈ ਇਸ ਨਾਲ ਦੇ ਨਹੀਂ ਚਿੱਟੇ ਵਾਲੀ ਗੱਲ ਅਜੇ ਕੋਈ ਨਹੀਂ ਆਈ ਇਹਦੇ ਹੁਣ ਸਾਡੇ ਕੋਲ ਇਹ ਮਤਲਬ ਕਸਟਡੀ ਚ ਨੇ ਜੇ ਚਿੱਟੇ ਵਾਲੀ ਗੱਲ ਹੁੰਦੀ ਕਿਸੇ ਨੂੰ ਕੋਈ ਤੋੜ ਲੱਗਦੀ ਫਿਲਹਾਲ ਇਹੋ ਜੀ ਗੱਲ ਕੋਈ ਧਿਆਨ ਚ ਨਹੀਂ ਆਈ ਜੇ ਕੋਈ ਹੋਊਗੀ ਤਾਂ ਉਹ ਦੇਖ ਲੈ ਸਰ ਭਾਈ ਜੀ ਰਾਜਨੀਤੀ ਕੀ ਵੀ ਕਾਫੀ ਨਹੀਂ ਰਾਜਨੀਤੀ ਦਾ ਦੇਖੋ ਕੋਈ ਮੈਂ ਨਹੀਂ ਇਹਦੇ ਬਾਰੇ ਕਹਿ ਸਕਦਾ ਸਰ ਪੀੜਤ ਵਿਅਕਤੀਆਂ ਵੱਲੋਂ ਕਿਹਾ ਗਿਆ ਵੀ ਛੇ ਸਾਂ ਗੱਟੀਆਂ ਤੇ ਲੱਤੀ ਗਈ ਸੀਗੇ ਉਹ ਗੱਟੀਆਂ ਵੀ ਟ੍ਰੇਸ ਕੀਤੀਆਂ ਗਈਆਂ ਨਹੀਂ ਉਹਦੇ ਮੈਂ ਸਾਨੂੰ ਉਹੀ ਬੇਨਤੀ ਕਰੀ ਆ ਵੀ ਪੁੱਛਕਿਛ ਕਰਾ ਕੇ ਹੁਣ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਮੇਨ ਮੁਲਜ਼ਮ ਹੁਣ ਪੜਿਆ ਅੱਜ ਫੜਿਆ ਸੀ ਪੁੱਛਕਿਛ ਕਰਕੇ ਜੋ ਵੀ ਹੋਇਆ ਕੋਈ ਗੱਡੀ ਆ ਕੋਈ ਟੂ-ਵੀਲਰ ਆ ਕੋਈ ਵੀ ਮੁਲਜ਼ਮ ਆ ਕੋਈ ਵੀ ਚੀਜ਼ ਵਰਤੀ ਆ ਉਹਨੂੰ ਬਖਸ਼ਾਂਗੇ ਨਹੀਂ ਔਰ ਸਾਨੂੰ ਟਾਈਮ ਦੇ ਟਾਈਮ ਅਸੀਂ ਦੱਸਦੇ ਰਵਾਂਗੇ ਜੋ ਜੋ ਕਰ ਰਹੇ ਸਾਰੇ ਵਿਅਕਤੀ ਕੋਈ ਪਿੰਡ ਦਨੇ ਕੇ ਸਾਹ ਨਹੀਂ ਜੀ ਹੋਰ ਵੀ ਪਿੰਡ ਦੇ ਹੈਗੇ ਨੇੜੇ ਆ ਮੈਂ ਮੈਂ ਸਰਚਾ ਪਿੰਡ ਤੇ ਵੀ ਦੱਸਿਆ ਇਹਨਾਂ ਨੇ ਪੁੱਛ ਕਿਸ ਤੇ ਉਹ ਸੀ ਤਸਦੀਕ ਕਰਕੇ ਵੀ ਕਿਹੜੇ ਬੰਦੇ ਨੇ ਉਹਨਾਂ ਨੂੰ ਵੀ ਅਰੈਸਟ ਕਰਾਇਆ ਸਰਕਾਰੀ ਇਹ ਕਹਿੰਦਾ ਹੈ ਕਿ ਸਾਡੇ ਉਪਤੀ ਵੀ ਆਪਣਾ ਪੁਲਿਸ ਨੂੰ ਪ੍ਰੈਸ਼ਰ ਬਣਾਇਆ ਜਾ ਰਿਹਾ ਹੈ ਵੀ ਤੁਸੀਂ ਹੈ ਵੀ ਆਪਣਾ ਚਿੱਟੜੇ ਮਾਗ ਨੂੰ ਛੱਡੋ ਜੀ ਕੀ ਹੈ ਮਸਲਾ ਨਹੀਂ ਨਹੀਂ ਇਹੋ ਜੀ ਗੱਲ ਮੈਨੂੰ ਕੋਈ ਬੰਦਾ ਨਹੀਂ ਮਿਲਿਆ ਇਹਦੇ ਬਾਰੇ ਨਹੀਂ ਮੈਨੂੰ ਕਿਸੇ ਸਤੂ ਸਾਹਿਬ ਬੈਠਾ ਉਪਤੀ ਸਾਹਿਬ ਬੈਠਿਆ ਕੋਈ ਇਹਨਾਂ ਨੇ ਦੱਸੀ ਨਹੀਂ ਕੋਈ ਪ੍ਰੈਸ਼ਰ ਵਾਲੀ ਗੱਲ ਨਹੀਂ ਹੈ ਜੀ ਸਾਰੇ ਫਿਰ ਉਹਨਾਂ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੈ ਕਿ ਉਹ 10 ਬੰਦੇ ਤੁਸੀਂ ਫੜ ਲਏ ਹਾਂ ਜੀ ਹਾਂ ਤੇ ਹੁਣ ਕਿੰਨੇ ਰਹਿ ਗਏ ਤੁਸੀਂ ਹੋ ਇਹਨਾਂ ਦੀ ਪੁਛਗਿਸਤੇ ਨਾਮ ਤੇ ਤਾਂ ਹੋਣਗੇ ਕੁਝ ਇਹਨਾਂ ਨੇ ਬੰਦੇ ਦੇਖੋ ਐਫ ਆਈ ਆਰ ਦੇ ਵਿੱਚ ਤਾਂ ਸੱਤ ਹੀ ਲਿਖਾਏ ਸੀ ਚਾਰ ਅਸੀਂ ਹੋਰ ਨਾਮ ਦਿੱਤ ਕਰਕੇ ਗਿਰਾ ਕਰ ਲਏ ਇਹਨਾਂ ਚੋਂ 10 ਫੜ ਲਏ ਹੋਰ ਵੀ ਇਹਨਾਂ ਤੋਂ ਹੁਣ ਪੁੱਛ ਕਿਸ ਕਰਾਂਗੇ ਜਿਹੜੇ ਹੋਰ ਬੰਦੇ ਆ ਜਿਹੜੇ ਉਹਨਾਂ ਨੇ ਮੌਕੇ ਤੇ ਨਹੀਂ شناخت ਕਰੇ ਸੀ ਉਸੀਂ ਹੁਣ ਚਲ ਕੇ ਕਰਕੇ ਪੜਾਂਗੇ ਤੁਹਾਨੂੰ ਜਿਹੜੇ ਅੱਜ بڑے ਹੈਗੇ ਸਾਰੇ ਇਹਨਾਂ ਦੀ ਉਮਰ ਕਿੰਨੀ ਕੀ ਹੋ ਗਈ ਹੈ ਉਮਰ ਨੌਜਵਾਨੀ ਨੇ ਸਾਰੇ ਨੌਜਵਾਨ 18 ਤੋਂ ਉੱਪਰ ਸਾਰੇ ਕੰਮ ਕੀ ਕਰਦੇ ਆ ਕੰਮ ਤਾਂ ਇਹ ਕੋਈ ਮਤਲਬ ਪੜ ਕੇ میٹرਕ ਕਰਕੇ ਹਟ ਗਿਆ ਕੋਈ ਮਿਹਨਤ ਮਜ਼ਦੂਰੀ ਦਾ ਕਰਦੇ ਜਿਵੇਂ ਇਸ ਤਰ੍ਹਾਂ ਦਾ ਪਰ ਆਰ ਨਹੀਂ ਕੀ ਹੋਇਆ ਜਿਹੜਾ ਐਡਾ ਵੱਡਾ ਜਿਹੜਾ ਬਹੁਤ ਕੀ ਵੱਡਾ ਸਟੈਪ ਚੱਕਿਆ ਨਾ ਇਹਨਾਂ ਨੂੰ ਪਤਾ ਹੀ ਨਹੀਂ ਵੀ ਇਹ ਕੀ ਕਰਗੇ ਐਡਾ ਵੱਡਾ ਸਟੈਪ ਕਾਨੂੰਨ ਬਾਰੇ ਨੌਲੇਜ ਹੀ ਨਹੀਂ ਹੈ ਪਰ ਇਹ ਤਾਂ ਸਮਝ ਕੇ ਵੀ ਸਾਡਾ ਘਰ ਇਸ ਤਰ੍ਹਾਂ ਕਰਤਾ ਅਸੀਂ ਵੀ ਕਰਤਾ ਹਾਲਾਂਕਿ ਇਹਨਾਂ ਨੇ ਕੋਈ ਪੁਲਿਸ ਨੂੰ ਇਤਲਾਹ ਨਹੀਂ ਦਿੱਤੀ ਜੀ ਇਹਦਾ ਘਰ ਤੋੜਿਆ ਦੋਸ਼ੀ ਦਾ ਇਹਨੇ ਕੋਈ ਪੁਲਿਸ ਨੂੰ ਇਤਲਾਹ ਨਹੀਂ ਦਿੱਤੀ ਅੱਜ ਦੱਸਿਆ ਸਾਨੂੰ ਇਹਨੇ ਸਰ ਸਾਡਾ ਤੋਂ ਨਹੀਂ ਹਾਂ ਹਾਂ ਅੱਜ ਦੱਸਿਆ ਇਹਨੇ ਸਰ ਪੀੜਤ ਪਰਿਵਾਰ ਵੱਲੋਂ ਦੱਸਿਆ ਜਾ ਰਿਹਾ ਅਸੀਂ ਪੁਲਿਸ ਨੂੰ ਪਹਿਲਾਂ ਵੀ ਇਤਲਾਹ ਦਿੱਤੀ ਸੀਗੀ ਇਸ ਬਾਰੇ ਇਸ ਵਿਅਕਤੀਆਂ ਬਾਰੇ ਉਦੋਂ ਵੀ ਪੁਲਿਸ ਵੱਲੋਂ ਕਾਰਵਾਈ ਨਹੀਂ ਕੀਤੀ ਗਈ ਸੀ ਉਹਨੂੰ ਸਾਡੇ ਘਰੋਂ ਚਲਾ ਦਿੱਤਾ ਗਿਆ ਨਸ਼ਾ ਵੇਚਦੇ ਨੇਗੇ ਇਹ ਲੋਕ ਸਰਪੰਚ ਵੀ ਇਸ ਗੱਲ ਨੂੰ ਕਹਿ ਰਿਹਾਗਾ ਕਿ ਮੈਂ ਦੇਖ ਦੋ ਇਸ ਨਸ਼ੇ ਬਾਰੇ ਤੁਹਾਨੂੰ ਲੱਗਦਾ ਦੇਖੋ ਪਹਿਲਾਂ ਵੀ ਕੋਈ ਨਹੀਂ ਬਖਸ਼ਿਆ ਜੇ ਵੇਚਦੇ ਹੋਣਗੇ ਪਹਿਲਾਂ ਕਿਸੇ ਨੇ ਕੋਈ ਇਤਲਾਹ ਨਹੀਂ ਦਿੱਤੀ ਜੇ ਹੁਣ ਉਹਨਾਂ ਨੇ ਇਤਲਾਹ ਦਿੱਤੀ ਆ ਨਸ਼ੇ ਵਾਲੀ ਗੱਲ ਕਰੀ ਆ ਅਸੀਂ ਇਹਨਾਂ ਤੋਂ ਪੁੱਛ ਕਿਸ ਵੀ ਕਰਾਂਗੇ ਹੁਣ ਇਹਦੇ ਬਾਰੇ ਨਸ਼ੇ ਬਾਰੇ ਜੇ ਕੋਈ ਗੱਲ ਸਾਹਮਣੇ ਆਈ ਜੇ ਕੋਈ ਸੱਜਣ ਹੋਰ ਸਾਨੂੰ ਇਤਲਾਹ ਦੇਣਾ ਚਾਹੁੰਦਾ ਨਸ਼ੇ ਬਾਰੇ ਉਹਦਾ ਨਾਮ ਵੀ ਗੁਪਤ ਰੱਖਿਆ ਜਾਊਗਾ ਸਾਨੂੰ ਮਿਲ ਕੇ ਜਾਂ ਫੋਨ ਤੇ ਦੱਸ ਸਕਦਾ ਤੁਹਾਡੇ ਏਰੀਆ ਮੈਂ ਬੇਨਤੀ ਕਰੂੰਗਾ ਸਰ ਇਹਨਾਂ ਲੋਕਾਂ ਦੇ ਉਮਰ ਵਗੈਰਾ ਕਿੱਲੇ ਆ ਕਿ ਉਹ ਚੱਲੀ ਉਹਦੇ ਉਮਰ